ਸਤਿ ਸ਼੍ਰੀ ਅਕਾਲ ਦੋਸਤੋ, USA ਤੋਂ ਡਿਪੋਰਟ ਹੋ ਕੇ ਆਉਣ ਵਾਲੇ ਪੰਜਾਬੀਆਂ ਦਾ ਜੋ ਦੂਜਾ ਜਹਾਜ਼ ਹੈ ਸ੍ਰੀ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਹੋਇਆ ਤੇ ਉੱਥੇ ਹੀ ਨੌਜਵਾਨਾਂ ਨੂੰ ਲੈਣ ਦੇ ਲਈ ਜਿੱਥੇ ਪਰਿਵਾਰਕ ਮੈਂਬਰ ਪਹੁੰਚੇ ਤਾਂ ਇੱਕ ਨੌਜਵਾਨ ਨੂੰ ਲੈਣ ਦੇ ਲਈ ਪੂਰਾ ਪਿੰਡ ਪਹੁੰਚ ਗਿਆ। ਤੇ ਇਸ ਮੌਕੇ ਉਹਨਾਂ ਦੇ ਦੁੱਖ ਸੁਣ ਕੇ, ਉਹਨਾਂ ਦੀ ਕਹਾਣੀ ਸੁਣ ਕੇ ਹਰ ਇੱਕ ਅੱਖ ਨਮ ਹੋ ਗਈ। ਕਿਵੇਂ ਉਹਨਾਂ ਨੇ ਆਪਣਾ ਸਭ ਕੁਝ ਵੇਚ ਕੇ 50-50 ਲੱਖ ਰੁਪਏ ਲਾ ਕੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਵਿਦੇਸ਼ ਭੇਜਿਆ ਸੀ। ਆਓ ਮੌਕੇ ਦੀ ਵੀਡੀਓ ਵੱਲ ਲੈ ਚੱਲਦੇ ਹਾਂ। ਤੁਹਾਨੂੰ ਕੀ ਲੱਗਦਾ ਇਸ ਸਭ ਦੇ ਪਿੱਛੇ ਕੌਣ ਦੋਸ਼ੀ ਹੈ? ਜ਼ਰੂਰ ਕਮੈਂਟ ਕਰਨਾ।
ਕੋਈ ਗੱਲ ਨਹੀਂ। ਕਿਹੜਾ ਪਰਿਵਾਰ ਦਾ ਮੈਂਬਰ ਸੀ ਤੁਹਾਡਾ?
ਸਾਡੇ ਚਾਚੇ ਦਾ ਬੇਟਾ ਜੀ।
ਚਾਚੇ ਦਾ ਬੇਟਾ। ਕੀ ਹੋਇਆ, ਕਦੋਂ ਗਿਆ ਸੀ, ਕਿੰਨੀ ਦੇਰ ਪਹਿਲਾਂ ਗਿਆ ਸੀ ਭਾਜੀ?
ਹਾਂਜੀ, ਅਸੀਂ ਪਿੰਡ ਭੁੱਲਰ ਤੋਂ ਰਹਿਣ ਵਾਲੇ ਜੀ।
ਪਿੰਡ ਭੁੱਲਰ ਤੋਂ। ਤੇ ਕਿੰਨੀ ਦੇਰ ਪਹਿਲਾਂ ਗਿਆ ਸੀ ਭਾਜੀ, ਕਿੰਨੀ ਦੇਰ ਪਹਿਲਾਂ ਗਿਆ ਸੀ?
ਅਪ੍ਰੈਲ 2024 ਚ ਗਿਆ ਹੈ। ਗੁਰਜਿੰਦਰ ਸਿੰਘ। ਗੁਰਜਿੰਦਰ ਸਿੰਘ।
ਕਿੰਨੇ ਪੈਸੇ ਖਰਚ ਕੇ?
50 ਤੋਂ 55 ਲੱਖ ਰੁਪਏ।
ਭਾਜੀ, ਕਿਸ ਤਰ੍ਹਾਂ ਪੈਸਾ ਬੜੀ ਔਖਾ ਹੋ ਕੇ ਪੈਸਾ ਜੋੜਿਆ ਜਾਂਦਾ, 45 50 ਲੱਖ ਰੁਪਇਆ ਕਰਕੇ ਜਾਣਾ, ਫਿਰ ਇੱਕਦਮ ਵਾਪਸ ਆ ਜਾਣਾ, ਕਿੱਡਾ ਕੁ ਵੱਡਾ ਸਦਮਾ?
ਬਹੁਤ ਵੱਡਾ ਜੀ, ਜਿੱਦਾਂ ਹੁਣ ਹਨੇਰਾ ਹੋਇਆ ਇਦਾਂ ਪਰਿਵਾਰ ਕੜੀ ਹਨੇਰਾ ਹੋ ਗਿਆ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ ਭਾਜੀ?
ਅਸੀਂ ਇਹੋ ਮੰਗਦੇ ਹਾਂ ਵੀ ਸਾਡੇ ਏਜੰਟ ਤੇ ਕਾਰਵਾਈ ਕਰਕੇ ਪੈਸੇ ਦਵਾਏ ਜਾਣ।
ਭਾਜੀ, ਜਿਹੜੇ ਲੀਡਰ ਬਿਆਨਬਾਜ਼ੀਆਂ ਕਰ ਰਹੇ ਆ, ਤਸੱਲੀਆਂ ਦੇ ਰਹੇ ਆ, ਤਸੱਲੀ ਹੈਗੀ ਇਹਨਾਂ ਦੇ ਲੱਗਦਾ?
ਨਹੀਂ, ਐਮਪੀ ਸਾਹਿਬ ਨੇ ਤਾਂ ਹੱਥ ਘੜੀਆਂ ਲਾ ਕੇ ਮੁੱਦਾ ਚੁੱਕਿਆ ਜੀ, ਤੇ ਹੁਣ ਵੇਖੋ ਕੀ ਬਣਦਾ। ਹੁਣ ਲੋਕ ਸਭਾ 'ਚ ਅਸੀਂ ਫੇਰ ਉਹਨਾਂ ਨੂੰ ਗੁਜ਼ਾਰਿਸ਼ ਕੀਤੀ ਚੁੱਕਣ।
ਪੰਜਾਬ ਸਰਕਾਰ ਕਹਿ ਰਹੀ ਹੈ ਕੇਂਦਰ ਜ਼ਿੰਮੇਦਾਰ ਹੈ, ਕੇਂਦਰ ਕਹਿ ਰਿਹਾ ਪੰਜਾਬ ਜ਼ਿੰਮੇਦਾਰ ਹੈ।
ਇੱਕ ਦੂਜੇ ਤੇ ਮੜੀ ਜਾ ਰਹੇ ਨੇ।
ਕਿਹਨੂੰ ਮੰਨਦੇ ਹੋ ਜ਼ਿੰਮੇਵਾਰ?
ਕਿਹਨੂੰ ਜ਼ਿੰਮੇਵਾਰ ਮੰਨਦੇ ਹੋ?
ਅਸੀਂ ਤਾਂ ਹੁਣ ਦੋਵਾਂ ਨੂੰ ਮੰਨਣ ਡਏ ਆ, ਦੋਵੇਂ ਸਰਕਾਰਾਂ ਜ਼ਿੰਮੇਵਾਰ ਇਸ ਵਿੱਚ। ਇਹਨਾਂ ਦੋਵਾਂ ਸਰਕਾਰਾਂ ਨੂੰ ਚਾਹੀਦਾ ਇਹਨਾਂ ਨੂੰ ਮੁੜ ਵਸੇਬਾ ਕਰਾਉਣ ਇਹਨਾਂ ਬੱਚਿਆਂ ਦਾ।
ਜਦੋਂ ਗ੍ਰਿਫਤਾਰ ਕਰ ਲਿੱਤਾ ਸੀ ਤੇ ਤੁਹਾਨੂੰ ਕੋਲ ਆਈ ਸੀ?
ਨਹੀਂ, ਸਾਨੂੰ ਕੋਈ ਕਾਲ ਨਹੀਂ ਆਈ ਜੀ।
ਤੁਹਾਨੂੰ ਕਿੱਥੇ, ਕਦੋਂ?
ਸਾਨੂੰ ਮੀਡੀਆ 'ਚੋਂ ਪਤਾ ਲੱਗਾ, ਮੀਡੀਆ 'ਚੋਂ ਪਤਾ ਲੱਗਾ। ਹਾਂਜੀ
ਕਿਤੇ ਨਾ ਕਿਤੇ ਅਸੀਂ ਕਹਿ ਸਕਦੇ
ਕਿੰਨਾ ਕੁ ਵੱਡਾ ਸਦਮਾ, ਕਿੰਨਾ ਕੁ ਵੱਡਾ ਦੁੱਖ?
ਮੈਂ ਜੀ ਕਹਿੰਦਾ ਜਿੱਦਾਂ ਹੁਣ ਅੰਧੇਰਾ ਹੋਇਆ ਪਰਿਵਾਰ ਕੜੀ ਇਦਾਂ ਅੰਧੇਰਾ ਹੋ ਗਿਆ ਜੀ।
ਭੈਣਾਂ ਰੋਂਦੀਆਂ ਮਾਂ।
ਦੋ ਭੈਣਾਂ ਅਨਮੈਰਿਡ ਆ।
ਵਿਧਵਾ ਮਾਤਾ ਉਹਨਾਂ ਦੀ।
ਮਾਂ ਹੀ ਪਿਓ ਸਿਰ ਤੇ ਨਹੀਂ।
ਹਾਂਜੀ ਹਾਂਜੀ, ਦੱਸੋ ਆਖਰੀ ਰੰਗ।
15 ਸਾਲ ਹੋ ਗਏ ਪਿਓ ਮਰੇ ਨੂੰ।
ਜ਼ਮੀਨ ਗਹਿਣੇ ਪਾ ਕੇ
ਕਿੱਲਾ ਵੇਚ ਕੇ ਗਿਆ ਕਿ ਜੋ ਡੰਗਰ ਵੱਛਾ ਸਭ ਵੇਚ ਕੇ ਗਿਆ। ਗੁਰਜਿੰਦਰ ਸਿੰਘ ਮੁੰਡੇ ਦਾ ਨਾਂ, 27 ਸਾਲ ਦੀ ਉਮਰ ਜਿਹੜਾ ਗਿਆ।
ਅੱਛਾ, ਤੁਸੀਂ ਕਿੱਥੋਂ ਦੇ ਰਹਿਣ ਵਾਲੇ?
ਮੈਂ ਤੇ ਤਾਏ ਦਾ ਪੋਤੀ ਆ ਕਿ ਚਾਚੇ ਦਾ ਬੇਟਾ ਸੀ ਭੁੱਲਰ। ਹਾਂਜੀ।
ਜਿਸ ਤਰ੍ਹਾਂ ਮੈਂ ਗੱਲ ਕਰਦਾ, ਜ਼ਮੀਨਾਂ ਵੇਚ ਕੇ ਲੋਕ ਬਾਹਰ ਜਦੋਂ ਇਸ ਤਰ੍ਹਾਂ ਇੱਕਦਮ ਹੋ ਜੇ, ਬੜੇ ਸੁਪਨੇ ਲਏ ਹੋਣੇ ਕਿ ਆਰਥਿਕ ਹਾਲਤ ਮੈਂ ਵੀ ਸਹੀ ਕਰਾਂਗਾ।
ਹਾਂਜੀ। ਸੁਪਨੇ ਤੇ ਲਏ ਪਰ ਨਹੀਂ ਵਿਚਾਰੇ ਦੇ, ਚਲੋ ਰੋਟੀ
ਇੱਥੇ ਨੌਕਰੀਆਂ ਹੁੰਦੀਆਂ, ਇੱਥੇ ਰੋਜ਼ਗਾਰ ਹੁੰਦਾ ਪੰਜਾਬ।
ਆ ਫਿਰ ਚੰਗਾ ਹੁੰਦਾ, ਚਲੋ ਇੱਥੇ ਮਿਲ ਜਾਂਦਾ। ਉੱਜੜਦਾ ਤੇ ਨਾ ਜਿਹੜਾ ਆਪਣਾ ਸਭ ਕੁਝ ਦਾਅ ਤੇ ਲਾ ਬੈਠਾ, ਕਿੱਲਾ ਇੱਕ ਪੈਲੀ ਵੇਚ ਕੇ, ਡੰਗਰ ਵੱਛਾ ਸਭ ਵੇਚ ਬੈਠਾ।
ਮੰਗ ਕਰਦੇ ਹੋ ਚਾਰੋਂ ਪਾਸੇ?
ਕਰਦੇ ਆ ਵੀ ਚਲੋ ਕੋਈ ਨਾ ਕੋਈ ਪਰਿਵਾਰ ਦਾ, ਭੈਣਾਂ ਦਾ ਵਿਆਹ ਵੀ ਕਰੂ ਵਿਚਾਰੇ ਦਾ, ਚਲੋ ਆਪਣਾ ਰੋਟੀ ਪੱਕੂ ਘਰ ਦੀ ਜੇ ਕੋਈ ਹੋ ਜੇ ਤੇ।
ਬਹੁਤ ਮਾੜੀ ਗੱਲ ਹੈ ਔਰ ਸਾਡੇ ਲਈ ਵੀ ਔਰ ਸਾਡੇ ਦੇਸ਼ ਲਈ ਵੀ। ਜੇਕਰ ਅੱਜ ਸਾਡੇ ਦੇਸ਼ ਦੀਆਂ ਸਰਕਾਰਾਂ ਇਹਨਾਂ ਨਾਲ ਨਹੀਂ ਖਲੋਂਦੀਆਂ ਨਾ, ਹੁਣ ਇਹ ਪਰਿਵਾਰ ਇੱਥੋਂ ਗਏ ਵਿਚਾਰੇ, ਇੱਥੋਂ ਕੋਈ ਮਜਬੂਰੀ ਕਰਕੇ ਗਏ ਉੱਧਰ। ਬਿਆਨ ਅੱਜ ਸਾਰੇ ਦੇਈ ਜਾਂਦੇ ਆਣ ਕੇ, ਮੈਂ ਵੇਖਣ ਡਿਆ ਬੜੇ ਚਿਰ ਦੇ, ਕਦੀ ਕੋਈ ਲੀਡਰ ਆਉਂਦਾ, ਕਦੀ ਕੋਈ, ਇੱਕ ਦੂਜੇ ਨੂੰ ਮਾੜਾ ਕਹਿਣ ਡਿਆ, ਪਰ ਕਮ ਸੇ ਕਮ ਇਹਨਾਂ ਪਰਿਵਾਰਾਂ ਦੇ ਨਾਲ ਖਲੋਣ, ਇਹਨਾਂ ਪਰਿਵਾਰਾਂ ਦੀ ਸਾਰ ਲੈਣ ਔਰ ਨੌਜਵਾਨਾਂ ਨੂੰ ਰੁਜ਼ਗਾਰ ਦੇਣ। ਜੇ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਦੇਣਗੇ ਤੇ ਫਿਰ ਵਿਚਾਰੇ ਇੱਥੋਂ ਵੀ ਧੱਕੇ ਖਾ ਕੇ ਗਏ ਉੱਥੇ ਕਮ ਸੇ ਕਮ।
ਇੱਕ ਮਿੰਟ, ਜੇ ਇਹ ਜਹਾਜ਼ 'ਚ ਜਿਹੜੇ ਉਰੇ ਆ ਰਹੇ ਆ, ਜੇ ਇਹ ਜਹਾਜ਼ 'ਚ ਸਾਰੇ punjab ਵਾਲੇ ਹੋਣ, ਫਿਰ ਆਪਾਂ ਕੀ ਕਵਾਂਗੇ? ਜੇ punjab ਦੇ ਮੁੰਡੇ ਜੇ 20 ਆ ਰਹੇ ਆ, 30 ਆ ਰਹੇ, ਆਪਣੀ ਬਦਨਾਮੀ ਮੈਨੂੰ ਸਮਝ ਨਹੀਂ ਆ ਰਹੀ ਵੀ ਆਪਣੇ ਬੱਚਿਆਂ ਨੂੰ ਉਰੇ ਲੈਣ 'ਚ ਬਦਨਾਮੀ ਕੀ ਆ? ਕੀ ਔਜਲਾ ਸਾਹਿਬ ਉਹ ਠੀਕ ਗੱਲ ਕਹਿ ਰਹੇ ਆ, ਜ਼ਿੰਮੇਵਾਰੀ ਤਾਂ ਸਰਕਾਰਾਂ ਦੀ ਉਹ ਹੁੰਦੀ ਆ ਨਾ, ਪਰ ਉਹਨਾਂ ਨੂੰ ਰੋਕਣਾ, ਉਹਨਾਂ ਨੂੰ ਹੁਣ ਇਲੀਗਲ ਤਰੀਕੇ ਨਾਲ ਜੇ ਕੋਈ ਦੇਸ਼ ਭੇਜਦਾ ਏ, ਉਹਨਾਂ ਨੂੰ ਆਪਾਂ ਬੱਚਿਆਂ ਨੂੰ ਸਾਂਭਾਂਗੇ ਹੀ ਨਾ, ਉਹ ਸਾਂਭ ਰਹੇ ਆ।
ਬਿੱਟੂ ਜੀ, ਔਜਲਾ ਸਾਹਿਬ ਕਹਿ ਰਹੇ ਕਿ ਸਿਰਫ ਬਿਆਨਬਾਜ਼ੀਆਂ ਹੋ ਰਹੀਆਂ ਨੇ, ਕਿਸੇ ਨੇ ਕੁਝ ਨਹੀਂ ਕਰਨਾ।
ਕਰ ਰਹੇ ਨੇ ਬਸ ਸਿਆਸੀ ਰੋਟੀਆਂ ਸੇਕੇ ਜਾ ਰਹੀ ਹੈ, ਇਹ ਔਜਲਾ ਸਾਹਿਬ ਕਹਿ ਰਹੇ ਨੇ।
ਦੇਖੋ, ਔਜਲਾ ਸਾਹਿਬ ਮੇਰੇ ਬੜੇ ਸਤਿਕਾਰਯੋਗ ਨੇ, ਮੈਂ ਉਹਨਾਂ ਦਾ ਕੋਈ ਕਮੈਂਟ ਆ ਜਿਹੜਾ ਉਸ ਬਾਰੇ ਮੈਂ ਕਿੰਤੂ ਪਰੰਤੂ ਨਹੀਂ ਕਰਦਾ।
ਪਰ ਉਹ ਬਿੱਟੂ ਸਾਹਿਬ, ਪਰਿਵਾਰਾਂ ਦੇ ਨਾਲ ਕੌਣ ਖੜਾ? ਸਿਆਸੀ ਦਾ ਸਿਆਸਤ ਕਰ ਰਹੇ ਨੇ, ਪਰਿਵਾਰ ਪੁੱਛ ਰਹੇ ਸਾਡੇ ਨਾਲ ਕੌਣ ਖੜਾ ਜਿਹਨਾਂ 30-30 ਲੱਖ ਰੁਪਏ, 40-40 ਲੱਖ ਰੁਪਏ ਸਾਡਾ ਲੱਗਾ।
ਦੇਖੋ, ਮੈਂ ਤਾਂ ਪਹਿਲਾਂ ਤੁਹਾਨੂੰ ਕਹਿਤਾ, ਜੇ ਤਾਂ ਭਗਵੰਤ ਮਾਨ ਕੁਝ ਕਰੂਗਾ ਜਿਹਦਾ ਫਰਜ਼ ਆ। ਹੁਣ ਇਹ ਕਹਿ ਰਿਹਾ ਵੀ ਇਕੱਲੇ ਇਕੱਲੇ ਨੂੰ ਜਿਹੜੇ ਗਏ ਨੇ ਬੱਚੇ ਇਹ ਨੌਕਰੀ ਦੇਵੇ, ਲੋੜ ਕਿਉਂ ਜਾਣ ਪਵੇ ਬਾਹਰ? ਸਰਕਾਰ ਇਹਦੀ ਆ, ਕਿਸੇ ਦੀ ਹੋਰ ਦੀ ਆ? ਬੀਜੇਪੀ ਤਾਂ ਇਹ ਨੱਕ ਤੇ ਮੱਖੀ ਨਹੀਂ ਬਹਿਣ ਦਿੰਦੇ, ਤੇ ਹੁਣ ਇਹ ਸਾਰਿਆਂ ਨੂੰ ਸਰਕਾਰ ਦੇਵੇ, ਸਰਕਾਰ ਨੌਕਰੀ ਦੇਵੇ, ਉਹਨਾਂ ਦਾ 50-50 ਲੱਖ ਰੁਪਈਆ ਮੋੜੇ, ਉਹ ਭਗਵੰਤ ਮਾਨ ਨੂੰ ਮੋੜਨਾ ਪਊਗਾ, ਭਗਵੰਤ ਮਾਨ ਨੂੰ ਨੌਕਰੀ ਦੇਣੀ ਪਊ, ਕਿਉਂਕਿ punjab ਸਰਕਾਰ ਦਾ ਮੁੱਖ ਮੰਤਰੀ ਭਗਵੰਤ ਮਾਨ ਆ।
ਬਿੱਟੂ ਸਾਹਿਬ, ਇੱਕ ਨਾ ਏਅਰਪੋਰਟ ਨੂੰ ਲੈ ਕੇ ਬਹੁਤ ਗੱਲਾਂ ਹੋ ਰਹੀਆਂ ਨੇ ਜੀ, ਮੰਤਰੀ ਨੇ ਵੀ ਕਿਹਾ, ਕਹਿੰਦੇ ਏਅਰਪੋਰਟ ਖੋਲ ਦਿੱਤਾ ਜਾਂਦਾ ਜਦੋਂ ਬੰਗਲਾਦੇਸ਼ ਦੇ ਧਾਮਾਂ ਪਿੰਡੋਂ ਆਉਂਦੇ ਨੇ।
ਤੇ ਜੇ ਬੇਸੇ ਕਿਸੇ ਨਾਲ ਉਰੇ ਉਤਰ ਜਾਂਦੀ, ਫੇਰ ਕਹਿੰਦਾ ਵੀ ਆ ਕੇ ਵੀ ਇਹ ਤਾਂ ਕੱਢੀ ਹੋਈ ਆ, ਦੇਸ਼ ਨਿਕਾਲਾ ਦਿੱਤਾ ਹੋਇਆ, ਇਹਨੂੰ ਅੰਮ੍ਰਿਤਸਰ ਕਿਉਂ ਲਾਹ ਲਿਆ? ਇਹ ਉਹਨੂੰ ਵੀ ਇਹ ਕਹਿਣ ਦਾ ਵੀ ਉਹ ਤਾਂ ਕੱਢੀ ਹੋਈ ਆ ਜੀ, ਉਹ ਹਿੰਡਨ ਉਤਰੀ ਕਿ ਨਹੀਂ ਉਤਰੀ? ਚਾਹੇ ਉਹ ਸਾਡੇ ਦੇਸ਼ ਦੀ ਵੀ ਨਹੀਂ ਸੀ ਤਾਂ ਵੀ ਉਤਾਰੀ ਹਿੰਡਨ। ਇਸ ਕਰਕੇ ਯਾਰ ਤੁਸੀਂ ਕੱਲ੍ਹ ਨੂੰ ਆ ਰਹੇ ਹੋ, ਤੁਹਾਨੂੰ ਕੋਈ ਕਵੇ ਮੈਂ ਉਤਰਨ ਨਹੀਂ ਦੇਣਾ ਆਪਣੇ, ਇਹ ਚੰਗੀ ਗੱਲ ਆ ਯਾਰ? ਜੇ ਇੱਕ ਜਹਾਜ਼ 'ਚ ਸਾਰੇ punjabi ਹੋਣ ਫਿਰ ਕੀ ਕਹੋਗੇ? ਇਸ ਕਰਕੇ ਯਾਰ ਬੱਚੇ ਨੇ ਸਾਡੇ ਦੇਸ਼ ਦੇ, ਉਹ ਕਿੱਧਰ ਨੂੰ ਤੁਰ ਪਏ ਆਪਾਂ? ਆਪਾਂ ਵੰਡੀਆਂ ਪਾਉਣ ਤੁਰ ਪਏ ਵੀ ਇਹ ਸਾਡੀ ਕਿਵੇਂ ਬਦਨਾਮੀ ਹੋ ਜਾਊਗੀ? ਮੈਨੂੰ ਇਹ ਸਮਝਾ ਦਿਓ ਵੀ ਸਾਡੇ ਦੇਸ਼ ਦੇ ਬੱਚੇ ਆ, ਸਾਡੇ punjab ਦੇ ਬੱਚੇ ਆ, ਜੇ ਉਰੇ ਸਾਡੇ ਘਰੇ ਆ ਕੇ ਉਤਰਦੇ ਆ, ਇਹਨਾਂ ਮਤਲਬ ਕਹਿਣ ਦਾ ਇਹ ਆ ਵੀ ਇਹ ਲੋਕ ਜਿਹੜੇ ਉਹ ਬੱਚਿਆਂ ਨੂੰ ਆ, ਉਹਨਾਂ ਨੂੰ ਇਹ ਬਦਨਾਮ, ਉਹਨੂੰ ਇਹ ਕਾਲਖ ਦਾ ਟਿੱਕਾ ਸਮਝ ਰਹੇ ਆ। ਇਹਦਾ ਜਵਾਬ ਦੇਵੇ ਆਮ ਆਦਮੀ। ਇਹਦਾ ਮਤਲਬ ਉਹਨਾਂ ਨੂੰ ਨਾ ਉਤਰ ਕੇ ਦੇਣਾ, ਇਹ ਚਾਹੁੰਦੇ ਆ ਵੀ ਉਹ ਵਿਚਾਰੇ ਧੱਕੇ ਖਾਂਦੇ ਰਹਿਣ, ਉਹ ਮਰਦੇ ਰਹਿਣ, ਉਹਨਾਂ ਦਾ ਕੋਈ ਪੁੱਛੇ। ਅਸੀਂ ਤਾਂ ਉਹ ਬੱਚਿਆਂ ਨੂੰ ਪੁੱਛਾਂਗੇ ਵੀ, ਉਹ ਬੱਚਿਆਂ ਨੂੰ ਲਾਵਾਂਗੇ ਵੀ। ਅਸੀਂ ਭਗਵੰਤ ਮਾਨ ਵਰਗੇ ਨਹੀਂਗੇ ਵੀ ਉਹ ਬੱਚਿਆਂ ਨੂੰ ਜਿਹਨੂੰ ਕਾਲਕ ਦਾ ਟਿੱਕਾ ਮੰਨਦੇ ਆ, ਉਹ ਵੀ ਮਾਂ ਤੇਰੇ ਵਰਗੇ ਮਾਂ ਦੇ ਬੱਚੇ ਆ ਕਿਸੇ ਦੇ।
ਪਰਿਵਾਰਾਂ ਦਾ ਦੁੱਖ ਕਿਵੇਂ ਵੰਡਾਓਗੇ? ਕੇਂਦਰ ਦੇ ਨੁਮਾਇੰਦੇ ਹੋ ਇੱਥੇ
ਅਸੀਂ ਤਾਂ ਸਾਰਾ ਕੁਝ ਕਰਨ ਨੂੰ ਆ। ਇੱਕ ਪਾਸੇ ਇਹ ਆ ਵੀ ਇਹ ਕਹਿੰਦਾ ਉਰੇ ਉਤਰਨ ਵੀ ਨਹੀਂ ਦੇਣੇ, ਉਹ ਮਾਂ ਦੇ ਪੁੱਤ ਨਹੀਂ ਗਏ ਹਜੇ ਵਿਚਾਰੇ, ਉਹਨਾਂ ਨੂੰ ਆਉਣ ਤਾਂ ਦੇ ਦਿਓ, ਉਤਰਨ ਤਾਂ ਦਿਓ। ਆਪਣੀ ਆਪਣੀ ਸੂਬੇ ਦੀਆਂ, ਇੱਕ ਗੱਲ ਸੁਣੋ, ਹਰ ਬੰਦਾ ਆਪਣੀ ਇੱਕ ਇੱਕ ਸਟੇਟ ਦਾ ਏ ਤੇ ਉਹ ਸੂਬੇ ਦੀਆਂ ਸਰਕਾਰਾਂ ਉਹਦਾ ਟੇਕ ਕੇਅਰ ਕਰਨਾ ਸੂਬੇ ਦੀਆਂ ਸਰਕਾਰਾਂ ਦੀ ਜ਼ਿੰਮੇਵਾਰੀ ਆ। ਹਰਿਆਣੇ ਵਾਲੇ ਹਰਿਆਣੇ ਵਾਲੇ ਕਰਨਗੇ, ਗੁਜਰਾਤ ਵਾਲੇ ਜਿਸ ਤਰੀਕੇ ਨਾਲ ਪੁੱਛੋ ਗੁਜਰਾਤ ਵਾਲਿਆਂ ਨੇ ਕੀ ਕੀ ਇੰਤਜ਼ਾਮ ਕੀਤੇ ਆ ਉਹਨਾਂ ਦੇ। ਇਹ ਇੱਥੇ ਦੇ ਜਿਹੜੇ punjab ਵਾਲੇ ਆ ਉਹ punjab ਇੰਤਜ਼ਾਮ ਕਰੇ, ਇਹ 'ਚ ਸੈਂਟਰ ਦਾ ਕੀ ਆ ਗਿਆ ਦੱਸੋ?
ਕੋਈ ਕਿਸੇ ਨੂੰ ਹੱਥਕੜੀਆਂ ਬੇੜੀਆਂ ਨਹੀਂ ਗਿਆ, ਝੂਠ ਗੱਲ ਆ।
ਅੰਮ੍ਰਿਤਸਰ ਹੀ ਕਿਉਂ ਚੁਣਿਆ ਗਿਆ ਸਰ ਉਹਨਾਂ ਵਾਸਤੇ?
ਇੰਤਜ਼ਾਰ ਕਰੋਗੇ ਬੱਚਿਆਂ ਦਾ ਜੀ? ਮਾਨ ਸਾਹਿਬ ਤੇ ਨਹੀਂ ਆ ਰਹੇ, ਉਹ ਕਹਿ ਰਹੇ ਕਿ ਮੰਤਰੀ ਆ ਰਹੇ ਨੇ।
ਹੈਂ
ਰਿਸੀਵ ਕਰਨ ਲਈ ਆ ਰਹੇ ਵਾਲੀ ਗੱਲ ਸਹੀ।
ਯਾਰ, ਮੈਨੂੰ ਤਾਂ ਪਤਾ ਹੀ ਆ ਬਈ ਉਹ ਬੰਦਾ ਰਾਤ ਦੇ 8 ਵਜੇ ਤੋਂ ਬਾਅਦ ਉਹ ਮੰਜੇ ਤੋਂ ਨਹੀਂ ਉੱਠ ਸਕਦਾ। ਉਹਨੂੰ ਬੱਚਿਆਂ ਦੀ ਪਈ ਆ, ਉਹਨੂੰ ਤਾਂ ਬੋਤਲ ਦੀ ਪਈ ਆ। ਉਹ ਨਹਾਇਤ ਇੱਕ ਨਿਕੰਮਾ ਬੰਦਾ ਏ ਜਿਹਨੂੰ 12 ਵਜੇ ਤੋਂ ਲੈ ਕੇ ਉਹ ਸ਼ੁਰੂ ਹੋ ਜਾਂਦਾ ਏ, 8 ਵਜੇ ਤੋਂ ਬਾਅਦ, 8 ਵਜੇ ਤੋਂ ਦੂਰ ਦੀ ਗੱਲ, ਜਿੰਨੇ ਵਜੇ ਉਰਿਓਂ ਗੱਡੀ 'ਚ ਬਹਿ ਕੇ ਚਲਾ ਗਿਆ, ਉਦੋਂ ਬਾਅਦ ਡਾਈਪਰ ਲੱਗ ਜਾਂਦਾ ਉਹਦੇ।
ਸਰ, ਅੰਮ੍ਰਿਤਸਰ ਦੇ ਕਿਉਂ ਚੁਣਿਆ ਗਿਆ ਏਅਰਪੋਰਟ?
ਤੁਸੀਂ ਇੰਤਜ਼ਾਰ ਕਰੋਗੇ ਪਰਿਵਾਰਾਂ ਦਾ ਜੀ?
ਬਾਕੀ ਦੇ ਸਟੇਟ ਹੈਗੇ ਆ ਉੱਥੇ ਅੰਮ੍ਰਿਤਸਰ।
ਜਿਹੜੇ ਨੌਜਵਾਨ ਆ ਰਹੇ ਉਹਨਾਂ ਨੂੰ ਮਿਲੋਗੇ ਜੀ?
ਨਹੀਂ, ਮੈਂ ਤਾਂ ਦੇਖੋ, ਮੇਰੀ ਗੱਲ ਸੁਣੋ, ਮੈਂ ਤਾਂ ਆਪਣੀ ਕੋਈ ਪਰਸਨਲ ਵਿਜ਼ਿਟ ਤੇ ਉਰੇ ਆਇਆ ਸੀ ਤੇ ਮੈਂ ਉਹ ਜਿਹੜੀ ਵਿਜ਼ਿਟ ਸੀ ਉਹ ਆਪਣੀ ਪੂਰੀ ਕਰਕੇ ਵਾਪਸ ਚੱਲਿਆ। ਕੋਈ ਮੈਂ ਅਫੀਸ਼ੀਅਲ ਤੌਰ ਤੇ ਮੈਂ ਉਰੇ ਨਹੀਂ ਆਇਆ ਤੇ ਨਾ ਹੀ ਅਫੀਸ਼ੀਅਲ ਤੌਰ ਤੇ ਮੇਰੇ ਕੋਲ ਕੋਈ ਇਜਾਜ਼ਤ ਆ ਵੀ ਮੈਨੂੰ ਉਹਨਾਂ ਨੂੰ ਮਿਲਣ ਦਿੱਤਾ ਜਾਵੇ।
ਲੱਗਦਾ ਕਿ ਕੋਈ ਅਪੀਲ ਕਰਨਾ ਚਾਹੋਗੇ ਕੋਈ ਅਪੀਲ ਕਰਨਾ ਚਾਹੋਗੇ ਸਿਆਸਤ ਨਾ ਹੋਵੇ, ਸਿਆਸਤ ਬਹੁਤ ਹੋ ਰਹੀ ਹੈ ਜੀ ਉਹਨਾਂ ਨੌਜਵਾਨਾਂ ਨੂੰ।
ਸਰ, ਮਾਨ ਸਾਹਿਬ ਦਾ ਕਹਿਣਾ ਕਿ ਏਅਰਪੋਰਟ ਇਹ ਅੰਮ੍ਰਿਤਸਰ ਹੀ ਕਿਉਂ ਚੁਣਿਆ ਗਿਆ ਸਰ?
ਇਹੀ ਤਾਂ ਗੱਲ ਆ, ਹਰ ਗੱਲ punjab ਤੇ ਜੇ ਕਿਸਾਨਾਂ ਦੀ ਗੱਲ ਆਉਂਦੀ ਹੈ ਤਾਂ ਉਹਨੂੰ ਸਿਆਸਤ ਕਰਨ ਬਹਿ ਜਾਂਦੇ ਆ, ਜੇ ਕੋਈ ਹੋਰ ਗੱਲ ਹੁੰਦੀ ਹੈ ਤਾਂ ਉਹਨੂੰ ਆਪਣੇ ਸਿਰ 'ਚ ਆਪ ਸਵਾਹ ਪਾਉਂਦੇ ਆ ਆਪਾਂ। ਦੇਖੋ, ਜੇ ਆਪਾਂ punjabi ਆ, punjab ਦੇ ਕਿਸਾਨ ਤਾਂ ਇਸ ਲਈ ਬੈਠੇ ਨੇ ਵੀ ਸਾਰੇ ਦੇਸ਼ ਨੂੰ MSP ਮਿਲੇ। ਜੇ ਦੇਸ਼ ਦੇ ਬੱਚੇ ਉਰੇ ਉਤਰਨ ਲੱਗ ਜਾਂਦੇ ਆ, ਤੁਸੀਂ ਕਹਿੰਦੇ ਹੋ ਦੇਸ਼ ਦੇ ਬੱਚੇ ਉਰੇ ਸਾਡੇ ਕਿਉਂ ਲਾਹ ਰਹੇ ਹੋ? ਇੱਕ ਪਾਸੇ ਤਾਂ ਆਪਾਂ ਸਾਰਿਆਂ ਦਾ ਢਿੱਡ ਭਰਨ ਦੀ ਗੱਲ ਕਰਦੇ ਆ ਵੀ ਸਾਰੇ ਦੇਸ਼ ਨੂੰ MSP ਦਿਓ। ਜੇ ਹੁਣ ਉਹ ਜਿਹੜੇ ਬੱਚੇ ਕੱਢੇ ਹੋਏ ਨੇ ਤੇ ਜੇ ਉਹ ਉਤਰੇ, ਉਹਦੇ ਨਾਲ ਆਪਣੀ ਬਦਨਾਮੀ ਹੋ ਜਾਂਦੀ ਆ। ਆਪਣੇ ਵੱਲੋਂ ਮਤਲਬ ਇਹ ਕੋਈ punjabi ਨਹੀਂ ਕਹਿ ਰਿਹਾ, punjab ਦੀ ਮਾਂ ਹਰ ਬੱਚੇ ਨੂੰ ਗਲ ਲਾਉਣ ਜਾਂਦੀ ਆ, ਜਿਹੜਾ ਹਰ ਪਿਓ ਆ ਉਹ ਇੰਨੀ ਨਿੱਘ ਦੇ ਸਕਦਾ ਦੇਸ਼ ਦੇ ਬੱਚੇ ਨੂੰ। ਇਹ ਸਿਰਫ ਭਗਵੰਤ ਮਾਨ ਵਰਗਾ ਭੰਡ ਇਹ ਸਿਆਸਤ ਕਰਦਾ ਏ। ਇਹਦੀ ਸਿਆਸਤ ਦਿੱਲੀ 'ਚ ਵੀ ਫੇਲ ਹੋ ਗਈ, ਇਹਦੀ ਸਿਆਸਤ punjab 'ਚ ਵੀ ਫੇਲ ਹੋਣੀ ਆ। ਇਹ ਪਹਿਲਾਂ ਸਭ ਤੋਂ ਇਹਦੀ ਪੁਲਿਸ ਐਕਸ਼ਨ ਕਰਕੇ ਦਿਖਾਵੇ, ਇਹ ਬੰਦਿਆਂ ਨੂੰ ਫੜ ਕੇ। ਇਹ ਉਹ ਬੰਦਾ ਏ ਜਦੋਂ ਇਹਨੂੰ ਪੁੱਛੇ, ਜਦੋਂ ਅੰਮ੍ਰਿਤਪਾਲ ਦੀ ਗੱਲ ਆਈ ਸੀ ਤੇ ਫਿਰ ਜਹਾਜ਼ ਕਿੱਥੇ ਲਹਾਇਆ ਸੀ ਇਹਨੇ? ਜਦੋਂ ਅੰਮ੍ਰਿਤਪਾਲ ਨੂੰ ਇਹਨੇ, ਉਹ ਵੀ punjab ਦਾ ਸੀ, ਉਹਨੂੰ ਇਹਨੇ ਕਿੱਥੇ ਭੇਜਿਆ ਏ? NSA ਲਾ ਕੇ ਇਹਨੇ ਉਹਨੂੰ ਡਿਬਰੂਗੜ੍ਹ ਭੇਜਿਆ।